ਇੱਕ ਨਾ ਦਰਖਤ ਦੇ ਪੱਤੇ ਝੜਨ ਲੱਗ ਗਏ। ਹੌਲੀ ਹੌਲੀ ਦੇਖਦੇ ਦੇਖਦੇ ਸਾਰੇ ਪੱਤੇ ਝੜ ਗਏ। ਜਿਹੜੇ ਲੋਕ ਉਹਦੀ ਛਾਂ 'ਚ ਬਹਿੰਦੇ ਸੀ, ਉਹਨਾਂ ਲੋਕਾਂ ਨੇ ਦਰਖਤ ਦੇ ਨੇੜੇ ਆਉਣਾ ਵੀ ਛੱਡਤਾ। ਜਿਹੜੇ ਪੰਛੀ ਸਾਰਾ ਦਿਨ ਚੀਕ ਚਿਹਾੜਾ ਪਾਉਂਦੇ ਹੁੰਦੇ ਸੀ ਉਸ ਦਰਖਤ ਦੇ ਉੱਤੇ, ਪੱਤੇ ਝੜਨ ਤੋਂ ਬਾਅਦ ਉਹ ਪੰਛੀ ਵੀ ਉੱਡ ਕੇ ਕਿਸੇ ਹੋਰ ਪਾਸੇ ਚਲੇ ਗਏ। ਦਰਖਤ ਨੂੰ ਇਹ ਦੇਖ ਕੇ ਬਹੁਤ ਨਮੋਸ਼ੀ ਜਿਹੀ ਮਹਿਸੂਸ ਹੋਈ ਤੇ ਉਹ ਉਦਾਸ ਹੋ ਗਿਆ ਕਿ ਅੱਜ ਮੇਰੇ ਕੋਲੇ ਪੱਤੇ ਨਹੀਂ ਹੈਗੇ, ਕੋਈ ਹਰਿਆਲੀ ਨਹੀਂ ਹੈਗੀ, ਤਾਂ ਮੇਰੇ ਕੋਲੇ ਕੋਈ ਨਹੀਂ ਆ ਰਿਹਾ। ਹੌਲੀ ਹੌਲੀ ਕੁਝ ਕੁ ਮਹੀਨਿਆਂ ਬਾਅਦ ਮੌਸਮ ਬਦਲਿਆ ਤੇ ਦੁਬਾਰਾ ਫਿਰ ਦਰਖਤ ਹਰਿਆ ਭਰਿਆ ਹੋਣ ਲੱਗ ਗਿਆ। ਦੁਬਾਰਾ ਫਿਰ ਪੱਤੇ ਆਉਣ ਲੱਗੇ, ਸਾਰਾ ਦਰਖਤ ਹਰਾ ਭਰਾ ਹੋ ਗਿਆ, ਛਾਂ ਦੁਬਾਰਾ ਬਣ ਗਈ ਤੇ ਲੋਕਾਂ ਨੇ ਫਿਰ ਉਸ ਦੀ ਛਾਂ ਹੇਠਾਂ ਬੈਠਣਾ ਸ਼ੁਰੂ ਕਰਤਾ। ਜਿਹੜੇ ਪੰਛੀ ਉੱਡ ਕੇ ਚਲੇ ਗਏ ਸੀ, ਉਹ ਪੰਛੀ ਵਾਪਸ ਦਰਖਤਾਂ ਦੇ ਉੱਤੇ ਆ ਕੇ ਆਪਣੇ ਆਲ੍ਹਣੇ ਪਾ ਕੇ ਰਹਿਣ ਲੱਗ ਗਏ। ਤਾਂ ਦਰਖਤ ਇਹ ਦੇਖ ਕੇ ਬੜਾ ਖੁਸ਼ ਹੋਇਆ ਤੇ ਇਹਦੇ ਨਾਲ ਨਾਲ ਉਹ ਹੈਰਾਨ ਵੀ ਸੀ ਕਿ ਇੱਕ ਇਨਸਾਨ ਇੰਨਾ ਮਤਲਬੀ ਕਿਵੇਂ ਹੋ ਸਕਦਾ ਹੈ। ਜਦੋਂ ਮੇਰੇ ਕੋਲੇ ਪੱਤੇ ਨਹੀਂ ਸੀ, ਜਦੋਂ ਮੇਰੇ ਕੋਲੇ ਛਾਂ ਨਹੀਂ ਸੀ ਜਾਂ ਹਰਿਆਲੀ ਨਹੀਂ ਸੀ, ਉਦੋਂ ਕਿਸੇ ਕਿਸੇ ਨੇ ਮੇਰੇ ਦੂਰ ਦੂਰ ਤੱਕ ਕਿਸੇ ਨੇ ਸਾਰ ਨਹੀਂ ਲਈ, ਤੇ ਅੱਜ ਜਦੋਂ ਮੇਰੇ ਕੋਲੇ ਹਰਿਆਲੀ ਆ ਗਈ, ਪੱਤੇ ਆ ਗਏ, ਤਾਂ ਸਾਰੇ ਵਾਪਸ ਚਲੇ ਆਏ। ਦਰਖਤ ਨੂੰ ਇਸ ਚੀਜ਼ ਦਾ ਵੀ ਪਤਾ ਲੱਗਿਆ ਕਿ ਜਦੋਂ ਮੇਰੇ ਤੇ ਫਲ ਲੱਗਣੇ ਆ ਨਾ, ਤਾਂ ਉਦੋਂ ਇਹਨਾਂ ਇਨਸਾਨਾਂ ਨੇ ਡਲੇ ਮਾਰਨ ਦੇ ਵਿੱਚ ਵੀ ਕੋਈ ਕਮੀ ਨਹੀਂ ਛੱਡਣੀ। ਤੇ ਦਰਖਤ ਨੂੰ ਇਸ ਸੱਚਾਈ ਦਾ ਪਤਾ ਲੱਗ ਗਿਆ ਵੀ ਜਦੋਂ ਤੁਹਾਡੇ ਕੋਲੇ ਚਾਰ ਰੁਪਈਏ ਹੁੰਦੇ ਆ ਜਾਂ ਤੁਹਾਡੀ ਕੋਈ ਪਹਿਚਾਣ ਹੁੰਦੀ ਆ, ਤਾਂ ਲੋਕ ਉਦੋਂ ਹੀ ਤੁਹਾਡੇ ਹੁੰਦੇ ਨੇ। ਦੁੱਖ ਵਿੱਚ ਕੋਈ ਨਾਲ ਨਹੀਂ ਖੜਦਾ ਕਿਸੇ ਦੇ।